ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਵਿੱਚ ਗੱਲ ਕਰਨੀ ਹੈ ਸੁਖਬੀਰ ਸਿੰਘ ਬਾਦਲ ਬਨਾਮ ਕੇਜਰੀਵਾਲ। ਕੇਜਰੀਵਾਲ ਤੇ ਸੁਖਬੀਰ ਸਿੰਘ ਬਾਦਲ ਦਾ ਇਉਂ ਲੱਗਦਾ ਕਿ ਸਿੱਧਾ ਪੇਚਾ ਪੈ ਗਿਆ। ਗੱਲ ਸੁਖਬੀਰ ਸਿੰਘ ਬਾਦਲ ਨੇ ਤਾਂ ਇਹ ਕਹੀ ਕਿ ਮੈਂ ਨਹੀਂ ਅਕਵਾਇਰ ਹੋਣ ਦੇਣੀ ਜ਼ਮੀਨ ਚਾਲੀ ਹਜ਼ਾਰ ਏਕੜ, ਜਿਹਦੇ ਚੋਂ ਤੁਸੀਂ ਦਸ ਹਜ਼ਾਰ ਕਰੋੜ ਕਮਾਉਣਾ। ਇਹ ਇੱਕ ਪੱਖ ਹੈ। ਅਸਲ ਮੈਂ ਗੱਲ ਇਹ ਕਰਨੀ ਸੀ, ਲੇਕਿਨ ਨਾਲ ਦੀ ਨਾਲ ਜਦੋਂ ਮੈਂ ਗੱਲ ਸ਼ੁਰੂ ਕਰਨ ਲੱਗਿਆ, ਖਬਰ ਮਿਲੀ ਕਿ ਸੁਖਬੀਰ ਸਿੰਘ ਬਾਦਲ ਨੂੰ ਹਿਰਾਸਤ 'ਚ ਲੈ ਲਿਆ, ਡਿਟੇਨ ਕਰ ਲਿਆ। ਔਰ ਜਦੋਂ ਡਿਟੇਨ ਕੀਤਾ ਗਿਆ, ਉਸ ਵੇਲੇ ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਸੀ? ਗੁਰਦੁਆਰਾ ਅੰਬ ਸਾਹਿਬ ਦੇ ਬਾਹਰ ਜਾਣ ਦੀ ਕੋਸ਼ਿਸ਼ ਸੀ ਕਿ ਮੈਂ ਉੱਥੇ ਜਾਣਾ ਹੈ, ਲੇਕਿਨ ਪੁਲਿਸ ਅਫਸਰਾਂ ਨਾਲ ਜਿਹੜੀ ਗੱਲਬਾਤ ਕੀਤੀ, ਉਹ ਤੋਂ ਵੀ ਇਹੀ ਗੱਲ ਲੱਗਦੀ ਹੈ ਕਿ ਤੁਸੀਂ ਇੱਕ ਬਾਹਰਲੇ ਬੰਦੇ ਦਾ ਹੁਕਮ ਮੰਨਦੇ ਹੋ, ਤੁਸੀਂ ਕੇਜਰੀਵਾਲ ਦਾ ਹੁਕਮ ਮੰਨਦੇ ਹੋ। ਕੇਜਰੀਵਾਲ ਤੁਹਾਡਾ, ਤੁਹਾਨੂੰ, ਤੁਸੀਂ ਤਾਂ ਪੰਜਾਬੀ ਹੋ, ਐਂ ਤਾਂ ਪੰਜਾਬ ਤੇ ਕੋਈ ਬਾਹਰਲਾ ਆ ਕੇ ਹੁਕਮ ਨਹੀਂ ਕਰ ਸਕਦਾ। ਇਸ ਤਰ੍ਹਾਂ ਦੀਆਂ ਗੱਲਾਂ ਵਰਦੀ ਵਾਲੇ ਐਸਪੀ ਰੈਂਕ ਦੇ ਬੰਦੇ ਨਾਲ ਕਰ ਰਹੇ ਸੀ, ਬਹਿਸ ਕਰ ਰਹੇ ਸੀ ਸੁਖਬੀਰ ਸਿੰਘ ਬਾਦਲ। ਇਹ ਕਹਿੰਦੇ ਜਿਹੜਾ ਦਿੱਲੀ ਦਾ ਠੇਕੇਦਾਰ ਹੈ, ਇਸ ਨੇ ਪੰਜਾਬ ਨੂੰ ਲੁੱਟਣਾ ਹੈ ਦਸ ਹਜ਼ਾਰ। ਉਹਨੂੰ ਕੀ ਪਤਾ, ਉਹ ਤਾਂ ਵਰਦੀ 'ਚ ਹੈ, ਉਹ ਤਾਂ ਰੋਕਣ ਲਈ ਖੜ੍ਹਾ ਕਿਉਂਕਿ ਮਜੀਠੀਆ ਦੀ ਅੱਜ ਪੇਸ਼ੀ ਹੈ ਤੇ ਉੱਥੇ ਇਕੱਠ ਹੋ ਰਿਹਾ। ਪਹਿਲਾਂ ਤਾਂ ਕੋਸ਼ਿਸ਼ ਕੀਤੀ ਕਿ ਘਰਾਂ 'ਚ ਹੀ ਲੋਕਾਂ ਨੂੰ ਡਿਟੇਨ ਕਰ ਲਿਆ ਅਕਾਲੀਆਂ ਨੂੰ, ਤੇ ਜਿਹੜਾ ਇਕੱਠ ਉੱਥੇ ਹੋਇਆ, ਉੱਥੇ ਉਹ ਕਹਿੰਦੇ ਜੀ ਅੰਬ ਸਾਹਿਬ ਨਹੀਂ ਤੁਹਾਨੂੰ ਅਸੀਂ ਜਾਣ ਦਿੰਦੇ। ਉਹ ਕਹਿੰਦਾ ਮੈਂ ਤਾਂ ਮੱਥਾ ਟੇਕਣ ਜਾਣਾ, ਉਹਨੂੰ ਪਤਾ ਹੈ, ਕਹਿੰਦੇ ਸਾਨੂੰ ਤਾਂ ਹੁਕਮ ਹੋਇਆ, ਹੁਕਮ ਦਿਖਾਓ, ਕਿੱਥੇ ਹੈ ਹੁਕਮ? ਤੇ ਇਹ ਸਾਰੀ ਗੱਲਬਾਤ ਸਿੱਧੀ ਕੇਜਰੀਵਾਲ ਤੇ, ਭਗਵੰਤ ਮਾਨ ਦਾ ਤਾਂ ਨਾਂ ਤੱਕ ਨਹੀਂ, ਜਾਣੀ ਮਾਨ ਸਰਕਾਰ ਤਾਂ ਗਾਇਬ ਹੀ ਕਰਤੀ, ਕੇਜਰੀਵਾਲ ਸਰਕਾਰ ਬਣਾਤੀ ਸੁਖਬੀਰ ਸਿੰਘ ਬਾਦਲ ਨੇ। ਇਹ ਸਿੱਧੀ ਕੀ ਲੜਾਈ ਹੈ ਤੇ ਸਿੱਧੀ ਲੜਾਈ ਦੇ ਪਿੱਛੇ ਕੀ ਕਾਰਨ ਹੈ? ਕਿ ਸੱਚਮੁੱਚ ਹੀ ਦਸ ਹਜ਼ਾਰ ਕਰੋੜ ਦਾ ਕਾਰਨ ਹੈ, ਜ਼ਮੀਨ ਅਕਵਾਇਰ ਕਰਨ ਦਾ ਕਾਰਨ ਹੈ? ਇਹ ਬਹੁਤ ਸਾਰੀਆਂ ਗੱਲਾਂ ਨੇ ਜਿਹਦੀ ਤਹਿ ਤੱਕ ਜਾਣ ਦੀ ਲੋੜ ਹੈ, ਉਹਦੀ ਕੋਸ਼ਿਸ਼ ਹੋਏਗੀ ਇਸ ਵੀਡੀਓ ਦੇ ਵਿੱਚ। ਲੇਕਿਨ ਅਪੀਲ ਉਹੀ ਪਹਿਲਾਂ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਤੇ ਗੱਲ ਆਪਾਂ ਪਹਿਲਾਂ ਇੱਥੋਂ ਹੀ ਸ਼ੁਰੂ ਕਰੀਏ। ਅੱਜ ਰਿਮਾਂਡ ਖਤਮ ਹੋਇਆ ਮਜੀਠੀਆ ਦਾ, ਬਿਕਰਮ ਮਜੀਠੀਆ ਦਾ। ਖਬਰਾਂ ਇਹ ਛਪੀਆਂ ਉਸ ਤੋਂ ਪਹਿਲਾਂ ਕਿ ਪੱਚੀ ਜੂਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਮਜੀਠੀਆ ਨੂੰ। ਪੱਚੀ ਜੂਨ ਤੋਂ ਬਾਅਦ ਜਿੰਨੇ ਵੀ ਪ੍ਰਦਰਸ਼ਨ, ਧਰਨਾ ਪ੍ਰਦਰਸ਼ਨ ਹੋਏ, ਉਹਨਾਂ ਦੀ ਗ੍ਰਿਫਤਾਰੀ ਦੇ ਖਿਲਾਫ, ਉਹਦੇ 'ਚ ਕਿਤੇ ਵੀ ਸੁਖਬੀਰ ਸਿੰਘ ਬਾਦਲ ਨਜ਼ਰ ਨਹੀਂ ਆਇਆ। ਹਾਂ, ਬਸ ਇੰਨੀ ਗੱਲ ਹੈ, ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਅਦਰਵਾਈਜ਼ ਕਿਤੇ ਵੀ ਨਜ਼ਰ ਨਹੀਂ ਆਇਆ। ਔਰ ਇਹ ਵੀ ਇੱਕ ਅਖਬਾਰ 'ਚ ਵੱਡੀ ਖਬਰ ਹੈ ਕਿ ਨਾ ਤਾਂ ਉਹਨੂੰ ਪਹਿਲਾਂ ਜਦੋਂ ਦਾ ਪਹਿਲੇ ਜੇਲ੍ਹ 'ਚੋਂ ਬਾਹਰ ਆਇਆ ਇੱਕ ਫਰੇਮ 'ਚ ਦੇਖਿਆ ਗਿਆ, ਇਹਨਾਂ ਦੇ ਸੰਬੰਧ ਠੀਕ ਨਹੀਂ। ਸ਼ਾਇਦ ਇਸ ਤਰ੍ਹਾਂ ਦੀਆਂ ਖਬਰਾਂ ਪੜ੍ਹ ਕੇ, ਸ਼ਾਇਦ ਕੋਈ ਹੋਰ ਕਾਰਨ ਹੋਵੇ, ਇਹਨਾਂ ਨੇ ਫੈਸਲਾ ਕੀਤਾ ਕਿ ਅੱਜ ਮੋਹਾਲੀ ਦੀ ਕੋਰਟ ਤੇ ਜਾਣ ਤੋਂ ਪਹਿਲਾਂ ਗੁਰਦੁਆਰਾ ਅੰਬ ਸਾਹਿਬ 'ਚ ਇੱਕ ਮੀਟਿੰਗ ਕਰੀਏ। ਮੀਟਿੰਗਾਂ ਵੈਸੇ ਵੀ ਇਸ ਕਰਕੇ ਵੀ ਸਿਲਸਿਲਾ ਸ਼ੁਰੂ ਹੋ ਰਿਹਾ ਹੈ ਕਿ ਪੰਦਰਾਂ ਨੂੰ ਪੰਦਰਾਂ ਜੁਲਾਈ ਤੋਂ ਇੱਕ ਸੰਘਰਸ਼ ਸ਼ੁਰੂ ਕਰਨ ਦੀ ਗੱਲ ਕੀਤੀ ਹੈ, ਜਿਹਨੂੰ ਮੈਂ ਕਿਹਾ ਕਿ ਇਹਨਾਂ ਨੂੰ ਇਹ ਨਹੀਂ ਪਤਾ, ਅਕਾਲੀ ਲੀਡਰ ਨੇ, ਅਕਾਲੀਆਂ ਦੇ ਪ੍ਰਧਾਨ ਨੇ, ਕਿ ਸੰਘਰਸ਼ ਸ਼ਬਦ ਅਸਲ ਦੇ ਵਿੱਚ ਸਟਰਗਲ ਜਿਹੜੀ ਹੈ, ਉਹ ਸ਼ਬਦ ਪੰਜਾਬੀ 'ਚ ਜਿਹਨੂੰ ਸੰਘਰਸ਼ ਕਹਿੰਦੇ ਨੇ, ਉਹ ਕਾਮਰੇਡਾਂ ਦਾ ਜਾਂ ਹੋਰਾਂ ਦਾ, ਤੇ ਜਿਹੜੇ ਸੰਘਰਸ਼ ਕਰਦੇ ਨੇ ਅਕਾਲੀ, ਉਹਨੂੰ ਮੋਰਚਾ ਕਹਿੰਦੇ ਨੇ। ਹੁਣ ਤੱਕ ਜਿੰਨੇ ਵੀ ਜਿਹੜੇ ਮੋਰਚੇ ਲੱਗੇ ਨੇ ਉਹ ਸੰਘਰਸ਼ ਹੀ ਹੈ ਨਾ, ਚਾਹੇ ਉਹ ਐਮਰਜੈਂਸੀ ਦੇ ਖਿਲਾਫ, ਚਾਹੇ ਪੰਜਾਬੀ ਸੂਬੇ ਮੋਰਚਾ, ਤੇ ਮੋਰਚਾ ਹੀ ਕਹਿੰਦੇ ਆਪਾਂ। ਈਵਨ ਕਪੂਰੀ ਪਾਣੀ ਦਾ ਜਿਹੜਾ ਮੋਰਚਾ ਹੀ ਲੱਗਿਆ ਨਾ, ਸੰਘਰਸ਼ ਤਾਂ ਨਹੀਂ। ਤੇ ਪਤਾ ਨਹੀਂ ਹੁਣ ਬਾਦਲ ਸਾਹਿਬ ਉਹਨਾਂ ਦਾ ਮੁਹਾਵਰਾ, ਹੁਣ ਇਹ ਕਿਹੜਾ ਕੁਰਬਾਨੀਆਂ ਚੋਂ ਨਿਕਲੇ ਹੋਏ ਬੰਦੇ ਨੇ, ਇਹ ਤਾਂ ਬਣੀ ਬਣਾਈ ਗੇਮ ਮਿਲੀ ਹੋਈ ਹੈ ਨਾ, ਇਹਨਾਂ ਨੂੰ ਨਹੀਂ ਪਤਾ ਕਿ ਅਕਾਲੀ ਮੁਹਾਵਰਾ ਕੀ ਹੈ। ਖੈਰ, ਜਿਹੜਾ ਇਹਨਾਂ ਨੇ ਇਹ ਐਲਾਨ ਕਰਤਾ ਜੀ ਇਹ ਸੰਘਰਸ਼ ਕਰਨਾ ਹੈ ਪੰਦਰਾਂ ਜੁਲਾਈ ਤੋਂ, ਮਤਲਬ ਕਿ ਮੋਰਚਾ ਲਾਉਣਾ ਹੈ। ਇੱਥੇ ਮੈਂ ਤੁਹਾਨੂੰ ਹੋਰ ਵੀ ਦੱਸਦਾ ਕਿ ਮੋਰਚਾ ਹਮੇਸ਼ਾ ਅਕਾਲੀਆਂ ਦਾ ਮੋਰਚਾ ਉਹੀ ਕਾਮਯਾਬ ਰਿਹਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੱਗਦਾ, ਤੇ ਕਿਤੋਂ ਹੋਰ ਬਾਹਰੋਂ ਲੱਗਿਆ ਮੋਰਚਾ, ਈਵਨ ਕਪੂਰੀ ਜਿਹੜਾ ਮੋਰਚਾ ਲੱਗਿਆ ਸੀ ਵੀ ਅਕਾਲ ਤਖਤ ਸਾਹਿਬ ਤੇ ਚਲਾ ਗਿਆ ਸੀ। ਤਾਂ ਮੋਰਚੇ ਤਾਂ ਉੱਥੋਂ ਲੱਗਦੇ ਨੇ, ਇਹਨਾਂ ਨੇ ਲੁਧਿਆਣੇ ਤੋਂ ਸ਼ੁਰੂ ਕਰਨਾ। ਚਲੋ ਖੈਰ, ਇਹ ਇਹ ਇੱਕ ਪਿਛਲਾ ਕਾਰਨ ਹੈ ਵੀ ਉਹਦੇ ਲਈ ਬੰਦੇ ਇਕੱਠੇ ਕਰਨੇ ਹੁੰਦੇ ਨੇ, ਮੀਟਿੰਗਾਂ ਤਾਂ ਹੋਣੀ ਸੀ। ਇਹਦਾ ਕੋਇਨਸੀਡੈਂਸ ਇਹ ਹੋਇਆ ਕਿ ਅੱਜ ਬਿਕਰਮ ਮਜੀਠੀਆ ਦੀ ਰਿਮਾਂਡ ਤੋਂ ਬਾਅਦ ਪੇਸ਼ੀ ਹੈ, ਤੇ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਲੇ ਪੇਸ਼ੀ ਚੱਲ ਰਹੀ ਹੈ ਜਾਂ ਬਹਿਸ ਚੱਲ ਰਹੀ ਹੈ, ਤੇ ਵੈਸੇ ਵੀ ਹਾਈ ਕੋਰਟ ਦੇ ਵਿੱਚ ਵੀ ਬਿਕਰਮ ਮਜੀਠੀਆ ਗਿਆ ਹੋਇਆ ਹੈ ਐਫ ਆਈ ਆਰ ਰੱਦ ਕਰਾਉਣ। ਇਹ ਤਾਂ ਜਿਹੜੀ ਬੈਕਗ੍ਰਾਉਂਡ ਹੈ, ਡਿਵੈਲਪਮੈਂਟ ਜਿਹੜੀ ਨਵੀਂ ਹੋਈ ਆ, ਉਹਦਾ ਜ਼ਿਕਰ ਮੈਂ ਕਰ ਰਿਹਾ। ਸੁਖਬੀਰ ਸਿੰਘ ਬਾਦਲ ਨੂੰ ਰੋਕ ਲਿਆ ਜਦੋਂ ਗੁਰਦੁਆਰਾ ਅੰਬ ਸਾਹਿਬ ਜਾ ਰਹੇ ਸੀ, ਤੇ ਉੱਥੇ ਜਿਹੜੀ ਬਹਿਸ ਹੋਈ ਮੈਂ ਸ਼ੁਰੂ 'ਚ ਦੱਸਿਆ ਨਾ, ਉੱਥੇ ਤਾਂ ਸਿੱਧਾ ਬਾਵਰਦੀ ਜਿਹੜੇ ਰੋਕ ਰਹੇ ਸੀ ਉਹਨਾਂ ਨੂੰ ਇਹ ਸਿੱਧੇ ਕਹਿ ਰਹੇ ਸੀ ਕਿ ਅਸੀਂ ਤਾਂ ਕੇਜਰੀਵਾਲ ਤੋਂ ਪੰਜਾਬ ਨੂੰ ਆਜ਼ਾਦ ਕਰਾਉਣਾ ਹੈ, ਤੁਸੀਂ ਇਹ ਤਾਂ ਅੰਦਰ ਜਾਊਗਾ ਕੇਜਰੀਵਾਲ, ਤੁਸੀਂ ਉਹਦਾ ਹੁਕਮ ਕਿਉਂ ਮੰਨਦੇ ਹੋ, ਤੁਸੀਂ ਤਾਂ ਪੰਜਾਬੀ ਹੋ। ਉਹ ਭਾਈ ਉਹ ਤਾਂ ਡਿਊਟੀ ਹੈ ਉਹਨਾਂ ਦੇ, ਉਹਨਾਂ ਨੂੰ ਉਹ ਕਹਿੰਦੇ ਸਾਨੂੰ ਤਾਂ ਹੁਕਮ ਹੋਇਆ, ਉਹ ਦਿਖਾਓ ਕਿੱਥੇ ਹੈ ਹੁਕਮ।
ਮਤਲਬ ਉਹਨਾਂ ਨੂੰ ਕਹਿੰਦੇ ਤੁਸੀਂ ਹੁਕਮ ਦਿਖਾਓ, ਕਿਹਦਾ ਆਰਡਰ ਹੈ, ਨਾਂ ਦੱਸੋ ਕਿਹਦਾ ਆਰਡਰ ਹੈ। ਇਹ ਇੱਕ ਸਟਾਈਲ ਹਮੇਸ਼ਾ ਇਹਦਾ ਵੀ ਔਰ ਬਿਕਰਮ ਮਜੀਠੀਆ ਦਾ ਵੀ ਰਿਹਾ ਕਿ ਡਰਾ ਲਓ ਪੁਲਿਸ ਵਾਲਿਆਂ ਨੂੰ। ਉੱਥੇ ਕੋਸ਼ਿਸ਼ ਕੀਤੀ, ਦੱਸੋ ਸਹੀ ਨਾ ਕਿਹੜਾ ਹੈ, ਉਹਨੇ ਤਾਂ ਜਾਣਾ ਹੀ ਅੰਦਰ, ਤੁਸੀਂ ਦੱਸੋ ਕਿਹੜਾ ਹੈ। ਜਾਣੀ ਕਿ ਉੱਥੇ ਉਹਨਾਂ ਨੇ ਪੁਲਿਸ ਵਾਲਿਆਂ ਨਾਲ ਇਹ ਬਹਿਸਬਾਜ਼ੀ ਕੀਤੀ ਤੇ ਕੇਜਰੀਵਾਲ ਦੇ ਖਿਲਾਫ ਉਹ ਬੋਲੇ। ਹੁਣ ਪੁਲਿਸ ਵਾਲੇ ਕੀ ਕਰ ਸਕਦੇ ਸੀ? ਉਹ ਕਿਹੜਾ ਪੋਲੀਟੀਕਲ ਬੰਦੇ ਨੇ, ਉਹਨਾਂ ਦੇ ਇੱਕ ਆਪਣਾ ਉਹਨਾਂ ਦਾ ਹੁਕਮ ਮੰਨਣਾ ਹੈ। ਤੁਹਾਡਾ ਵੀ ਤਾਂ ਹੁਕਮ ਮੰਨਦੇ ਰਹੇ ਨੇ। ਤੁਹਾਡੇ ਹੁਕਮ ਤੇ ਤਾਂ ਉਹਨਾਂ ਨੇ ਬਹਿਬਲ ਕਲਾਂ ਤੇ ਕ- ਕੋਟਕਪੂਰੇ 'ਚ ਗੋਲੀ ਵੀ ਚਲਾਤੀ, ਪਾਣੀ ਦੀਆਂ ਬਾਛੜਾਂ ਵੀ ਗੰਦੇ ਪਾਣੀ ਦੀਆਂ ਮਾਰੀਆਂ ਸੀ। ਉਹਨਾਂ ਨੇ ਤਾਂ ਹੁਕਮ ਮੰਨਣਾ ਨਾ, ਕੋਈ ਵੀ ਹੋਵੇ ਸਰਕਾਰ ਤੋਂ। ਉਹ ਜਿਹੜਾ ਹੋਇਆ ਉਹ ਫਿਰ ਜਿਹੜਾ ਇਹ ਕਹਿਣਾ ਤੁਸੀਂ ਵੀ ਪੰਜਾਬੀ ਹੋ, ਤੁਸੀਂ ਕਿਉਂ ਹੁਕਮ ਮੰਨਦੇ ਹੋ? ਲੇਕਿਨ ਇੱਕ ਗੱਲ ਉੱਥੇ ਦੇਖਣ ਵਾਲੀ ਹੋਈ, ਉੱਥੇ ਵੀ ਕਹਿ ਰਹੇ ਨੇ ਦਸ ਹਜ਼ਾਰ ਕਰੋੜ ਲੁੱਟ ਰਿਹਾ ਹੈ, ਦਿੱਲੀ ਦੇ ਠੇਕੇਦਾਰਾਂ ਨੂੰ ਨਾਲ ਲੈ ਕੇ ਆਊਗਾ। ਇਹ ਗੱਲ ਉਹਨਾਂ ਨੇ ਉੱਥੇ ਕੀ, ਇਹ ਪੰਜਾਬ ਤੇ ਕਬਜ਼ਾ ਕਰੀ ਬੈਠਾ ਕੇਜਰੀਵਾਲ। ਜਾਣੀ ਪੁਲਿਸ ਵਾਲਿਆਂ ਦੇ ਨਾਲ ਅੰਬ ਸਾਹਿਬ ਦੇ ਬਾਹਰ ਇਹ ਬਹਿਸ ਹੋ ਰਹੀ ਸੀ। ਤੇ ਅਲਟੀਮੇਟਲੀ ਕੀ ਹੋਇਆ, ਜਦੋਂ ਉੱਤੋਂ ਫੋਨ ਕੀਤਾ, ਫੋਨ ਤੇ ਜਦੋਂ ਸਾਰੀ ਗੱਲਬਾਤ ਦੱਸੀ ਹੋਈ ਉਹਨੇ ਪੁਲਿਸ ਅਫਸਰ ਨੇ, ਤੇ ਕਹਿੰਦੇ ਇਹਨੂੰ ਫੜ ਲਓ। ਉਹਨਾਂ ਨੇ ਇਹਨੂੰ ਹਿਰਾਸਤ 'ਚ ਲਿਆ ਸੁਖਬੀਰ ਸਿੰਘ ਬਾਦਲ ਨੂੰ, ਨਾਲ ਬੰਟੀ ਰਵਾਣਾ, ਨਾਲ ਸਿਕੰਦਰ ਸਿੰਘ ਮਲੂਕਾ, ਹੋਰ ਬਹੁਤ ਸੇ ਬੱਸ 'ਚ ਬਿਠਾਇਆ, ਅ, ਅ, ਗਿਆਰਾਂ ਫੇਜ਼ ਦੇ ਥਾਣੇ 'ਚ ਲੈ ਗਏ। ਇਹ ਤਾਂ ਹੈ ਇੱਕ ਪੱਖ। ਉਹ ਤੋਂ ਬਾਅਦ ਸ਼ਾਮ ਨੂੰ ਛੱਡ ਦੇਣਗੇ, ਇਹ ਤਾਂ ਆਮ ਹੁੰਦਾ ਜਿਹੜਾ ਜਦ ਜਦੋਂ ਪੇਸ਼ੀ ਖਤਮ ਹੋ ਗਈ। ਲੇਕਿਨ ਮੈਂ ਜਿਹੜੀ ਦੂਜਾ ਪੱਖ ਸ- ਗੱਲ ਕਰਨੀ ਹੈ, ਉਹ ਜ਼ਿਆਦਾ ਇੰਪੋਰਟੈਂਟ ਹੈ। ਉਹ ਪੰਜਾਬੀਆਂ ਲਈ, ਪੰਜਾਬ ਦੇ ਕਿਸਾਨਾਂ ਲਈ ਬਹੁਤ ਮਹੱਤਵਪੂਰਨ ਵਿਸ਼ਾ ਉਹ। ਉਹਦੇ ਬਾਰੇ ਸੋਚਣ ਦੀ ਲੋੜ ਹੈ ਸਭ ਨੂੰ ਕਿ ਚਾਲੀ ਹਜ਼ਾਰ ਏਕੜ ਜ਼ਮੀਨ ਹੈ, ਕੋਈ ਥੋੜ੍ਹੀ ਬਹੁਤੀ ਜ਼ਮੀਨ ਨਹੀਂ ਹੈ। ਇਹ ਵੀ ਦੇਖਣ ਵਾਲੀ ਹੈ, ਚਾਲੀ ਹਜ਼ਾਰ ਏਕੜ, ਔਰ ਉਹ ਜ਼ਮੀਨ ਸਾਰੇ ਪੰਜਾਬ 'ਚ ਹੀ ਜਾਣੀ ਹੈ। ਪਹਿਲਾਂ ਤਾਂ ਮੈਂ ਦੱਸਦੀ ਜਿਹੜੀ ਜ਼ਮੀਨ ਐਕਵਾਇਰ ਹੋਣੀ ਹੈ, ਪਹਿਲਾਂ ਤਾਂ ਉਹਦੀ ਗੱਲ ਕਰ ਲੈਂਦੇ ਆਪਾਂ। ਦੇਖੋ, ਲੁਧਿਆਣੇ ਇਕੱਲੇ ਦੀ ਚੌਵੀ ਹਜ਼ਾਰ ਏਕੜ ਆ ਉਹਦੇ 'ਚ, ਇਕੱਲੇ ਲੁਧਿਆਣੇ ਦੀ। ਮੋਹਾਲੀ ਦੀ ਪੱਚੀ ਸੌ ਪੈਂਤੀ ਏਕੜ ਜ਼ਮੀਨ, ਅੰਮ੍ਰਿਤਸਰ ਦੀ ਚੁਤਾਲੀ ਸੌ ਚੌਂਹਠ ਏਕੜ, ਚਾਰ ਹਜ਼ਾਰ ਚਾਰ ਸੌ ਚੌਂਹਠ ਏਕੜ ਅੰਮ੍ਰਿਤਸਰ ਸਾਹਿਬ ਦੀ। ਪਠਾਨਕੋਟ ਅਤੇ ਜਲੰਧਰ ਦੇ ਵਿੱਚ ਇੱਕ ਇੱਕ ਹਜ਼ਾਰ ਏਕੜ ਨੂੰ ਅਕਵਾਇਰ ਕਰਨਾ ਹੈ। ਪਟਿਆਲਾ 'ਚ ਗਿਆਰਾਂ ਸੌ ਪੰਜਾਹ ਏਕੜ ਦਾ ਦੀ ਪਲਾਨਿੰਗ ਹੈ। ਬਠਿੰਡਾ ਅੱਠ ਸੌ ਅਠਤਾਲੀ ਏਕੜ, ਸੰਗਰੂਰ ਦੀ ਅੱਠ ਸੌ ਪੰਜ ਸੌ ਅਠਾਹਠ ਏਕੜ, ਮੋਗਾ ਦੀ ਪੰਜ ਸੌ ਬਿਆਲੀ ਏਕੜ, ਨਵਾਂ ਸ਼ਹਿਰ ਦੀ ਤਿੰਨ ਸੌ ਅਠੱਤੀ ਏਕੜ, ਫਿਰੋਜ਼ਪੁਰ ਦੀ ਤਿੰਨ ਸੌ ਤੇਰਾਂ ਏਕੜ ਔਰ ਬਰਨਾਲਾ ਦੀ ਤਿੰਨ ਸੌ ਸਤਾਰਾਂ ਏਕੜ, ਹੁਸ਼ਿਆਰਪੁਰ ਦੀ ਪੰਜ ਸੌ ਪੰਜਾਹ ਏਕੜ, ਕਪੂਰਥਲਾ ਘੱਟ ਹੈ ਇੱਕ ਸੌ ਪੰਜਾਹ ਏਕੜ। ਇਹ ਜ਼ਮੀਨ ਬਣਦੀ ਹੈ ਚਾਰ ਸੌ ਚਾਲੀ ਹਜ਼ਾਰ ਏਕੜ ਇੱਕ ਸੌ ਅਠਵੰਜਾ ਪਿੰਡਾਂ ਦੀ। ਇਹ ਤਾਂ ਹੈ ਇਹਨਾਂ ਦੀ ਸਕੀਮ ਕਿ ਇਹਨੂੰ ਅਕਵਾਇਰ ਕਰਨਾ ਹੈ। ਇਹ ਜਿਹੜਾ ਇਸ਼ੂ ਹੈ, ਮੇਨ ਇਸ਼ੂ ਜਿਹੜਾ ਬਣਾਇਆ। ਦੇਖੋ, ਇਹਦੇ 'ਚ ਵੀ ਇੱਕ ਹੋਰ ਵੀ ਲਕੂਨਾ, ਉਹ ਵੀ ਸਮਝਣ ਦੀ ਲੋੜ ਹੈ, ਸਾਰੇ ਪੰਜਾਬੀਆਂ ਨੂੰ ਸਮਝਣ ਦੀ ਲੋੜ ਹੈ। ਇੱਕ ਜਿਹੜੀ ਇਹ ਕਾਨੂੰਨ ਹੈ ਨਾ, Punjab Regional Town Planning and Development Act, ਇਹ ਉੱਨੀ ਸੌ ਪਚਾਨਵੇਂ 'ਚ ਬਣਿਆ ਸੀ। ਇਹਦੇ ਤਹਿਤ ਇਹ ਜ਼ਮੀਨ ਲੈਣੀ ਹੈ, ਇਹਦੇ ਤਹਿਤ। ਤੇ ਦੂਜੇ ਪਾਸੇ ਇੱਕ ਐਕਟ ਹੋਰ ਹੈ, ਉਹ ਸੈਂਟਰ ਦਾ, ਸੈਂਟਰਲ ਲੈਂਡ ਐਕਵੀਜੀਸ਼ਨ ਐਕਟ ਦੋ ਹਜ਼ਾਰ ਤੇਰਾਂ। ਇਹਨੂੰ ਨਹੀਂ ਮੰਨਣਾ। ਕਿਉਂ? ਇਹਨੂੰ ਦਰਕਿਨਾਰ ਕਿਉਂ ਕੀਤਾ ਜਾਊਗਾ? ਕਿਉਂਕਿ ਇਹ ਜੇ ਇਹਦੇ ਰਾਹੀਂ ਲੈਂਦੇ, ਇਹਦੇ ਵਿੱਚ ਸਪਸ਼ਟ ਲਿਖਿਆ ਹੈ ਕਿ ਕਲੈਕਟਰ ਰੇਟ ਤੋਂ ਚਾਰ ਗੁਣਾ ਦੇਣਾ, ਇਹ ਕਿਹਾ ਗਿਆ। ਹੁਣ ਉਹਨਾਂ ਨੇ ਕੀ ਕੀਤਾ? ਉਹਨਾਂ ਦੀ ਸਕੀਮ ਤਾਂ ਲੈਂਡ ਪੂਲਿੰਗ ਪਾਲਿਸੀ ਦੀ ਸਕੀਮ ਬਿਲਕੁਲ ਡਿਫਰੈਂਟ ਹੈ। ਉਹਦੇ 'ਚ ਹੈ ਵੀ ਇੱਕ ਏਕੜ ਦੇ ਮਗਰ ਤੁਹਾਨੂੰ ਇੱਕ ਹਜ਼ਾਰ ਗਜ਼ ਦਾ ਪਲਾਟ ਦੇਣਾ ਤੇ ਦੋ ਸੌ ਗਜ਼ ਦਾ ਕਮਰਸ਼ੀਅਲ ਪਲਾਟ ਦੇਣਾ, ਇਹ ਸਕੀਮ ਹੈ। ਤੇ ਉਹਦੇ ਜਿੰਨਾ ਚਿਰ ਤਿੰਨ ਸਾਲ ਦੀ ਡਿਵੈਲਪਮੈਂਟ ਦਾ ਟਾਈਮ, ਹਾਲਾਂਕਿ ਤਿੰਨ ਸਾਲ 'ਚ ਕਿੱਥੇ, ਮਤਲਬ ਤੀਹ ਚਾਲੀ ਚਾਲੀ ਸਾਲ ਲੱਗ ਜਾਂਦੇ ਨੇ। ਹਾਲੇ ਵੀ ਪਟਿਆਲੇ ਦੇ ਵਿੱਚ ਅਰਬਨ ਅਸਟੇਟ ਦੇ ਵਿੱਚ ਮੈਂ ਰਹਿਣਾ, ਮੈਨੂੰ ਪਤਾ ਹਾਲੇ ਵੀ ਕੋਈ ਏਰੀਆ ਜਿਹਨੂੰ ਛੱਬੀ ਏਕੜ ਕਹਿੰਦੇ ਨੇ, ਅੱਧੇ ਪਲਾਟ ਖਾਲੀ ਹਾਲੇ ਪਏ ਨੇ, ਨਹੀਂ ਡਿਵੈਲਪ ਹੋਈ। ਬਹੁਤ ਸਾਰੇ ਟਾਈਮ ਲੱਗ ਜਾਂਦਾ ਡਿਵੈਲਪ ਹੋਣ ਤੇ। ਤੇ ਲੇਕਿਨ ਇਹਨਾਂ ਨੂੰ ਕਿਹਾ ਵੀ ਤੁਹਾਨੂੰ ਤੀਹ ਹਜ਼ਾਰ ਰੁਪਏ ਪ੍ਰਤੀ ਏਕੜ ਦੇਵਾਂਗੇ। ਮੇਰਾ ਪਿੰਡ ਲੁਧਿਆਣੇ 'ਚ ਹੈ, ਮੈਨੂੰ ਪਤਾ ਹੈ ਕਿ ਸੱਠ ਸੱਤਰ ਹਜ਼ਾਰ ਚੱਲਦਾ ਠੇਕਾ, ਤੁਸੀਂ ਤੀਹ ਹਜ਼ਾਰ ਦਿਓਗੇ ਤੇ ਕਿਸਾਨਾਂ ਨੂੰ ਤਾਂ ਘਾਟਾ ਸਿੱਧਾ ਹੀ ਹੈ। ਤਾਂ ਖੈਰ, ਇੱਥੇ ਆ ਕੇ ਹੋਰ ਵੀ ਗੱਲ, ਇਹ ਜਿਹੜੇ ਹੈ, ਇਹ ਸਾਰਾ ਕੁਛ ਜਦੋਂ ਦੇਖਦੇ ਹਾਂ, ਉਹਦੇ 'ਚ ਲੱਗਿਆ ਸੁਖਬੀਰ ਸਿੰਘ ਬਾਦਲ ਨੂੰ ਕਿ ਇਹ ਮੌਕਾ ਹੈ, ਇੱਥੇ ਐਜੀਟੇਸ਼ਨ ਕੀਤੀ ਜਾ ਸਕਦੀ ਹੈ, ਇੱਥੇ ਆਪਾਂ ਆਪਣੇ ਆਪ ਨੂੰ ਮੁੜ ਸੁਰਜੀਤ ਕਰ ਸਕਦੇ ਹਾਂ ਪਾਰਟੀ ਨੂੰ। ਮੁਸ਼ਕਲਾਂ ਤਾਂ ਬਹੁਤ ਨੇ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ, ਬਹੁਤ ਮੁਸ਼ਕਲਾਂ ਨੇ। ਪਹਿਲੀ ਤਾਂ ਵੱਡੀ ਮੁਸ਼ਕਲ ਇਹੀ ਹੈ ਵੀ ਲੋਕ ਭੁੱਲੇ ਨਹੀਂ, ਬੇਅਦਬੀ ਨੂੰ ਨਹੀਂ ਭੁੱਲੇ, ਮਾਫੀ ਨੂੰ ਨਹੀਂ ਭੁੱਲੇ, ਜਿਹੜਾ ਬਾਬੇ ਦੇ ਮੁਕਾਬਲੇ ਆਪ ਬਾਬਾ ਕਹਾਉਂਦਾ ਸੀ ਉਹ ਗੱਲ ਨੂੰ ਭੁੱਲੇ ਨਹੀਂ, ਬਹਿਬਲ ਕਲਾਂ ਕੋਟਕਪੂਰਾ ਨੂੰ, ਬੇਇਨਸਾਫੀ ਨੂੰ, ਫਿਰ ਉਹ ਤੋਂ ਬਾਅਦ ਜੋ ਜਥੇਦਾਰਾਂ ਦਾ ਹਾਲ ਕੀਤਾ, ਜਿਵੇਂ ਹੁਣ ਜਥੇਦਾਰ ਦੋ ਦਸੰਬਰ ਤੋਂ ਬਾਅਦ ਜੋ ਕੁਝ ਕੀਤਾ, ਉਹ ਸਾਰੀਆਂ ਗੱਲਾਂ ਸਿੱਖ ਸੰਗਤ ਜਿੱਥੋਂ ਸਪੋਰਟ ਮਿਲਦੀ ਸੀ ਅਕਾਲੀ ਦਲ ਨੂੰ, ਉਹ ਤਾਂ ਲੋਕ ਹਾਲੇ ਯਾਦ ਰੱਖੀ ਬੈਠੇ ਨੇ, ਸਪੋਰਟ ਕਿੱਥੋਂ ਲੈਣੀ ਹੈ। ਦੂਜੇ ਪਾਸੇ ਪੰਜ ਮੈਂਬਰੀ ਕਮੇਟੀ, ਉਹ ਆਪਦਾ ਅਕਾਲੀ ਦਲ ਜਿਹੜਾ ਉਹਨਾਂ ਨੇ ਉਹਦੀ ਭਰਤੀ ਹੋ ਰਹੀ ਹੈ, ਉਹਦੇ 'ਚ ਵੀ ਕਾਫੀ ਆ। ਕੱਲ੍ਹ ਸ ਸਰਜੀਤ ਸਿੰਘ ਰੱਖੜਾ ਨੇ ਇੱਕ ਲੱਖ ਭਰਤੀ ਦੇ ਇਕਬਾਲ ਸਿੰਘ ਝੁੰਦਾ ਨੂੰ ਪਰਚੀਆਂ ਦਿੱਤੀਆਂ ਨੇ, ਉੱਥੇ ਵੀ ਚੰਗਾ ਹੁੰਗਾਰਾ ਮਿਲ ਰਿਹਾ। ਉਹ ਵੀ ਮਸਲਾ। ਦੂਜਾ ਮਸਲਾ ਤੁਹਾਡੇ ਸਾਹਮਣੇ ਹੀ ਹੈ ਕਿ ਬਿਆਸੀ ਸੌ ਵੋਟਾਂ ਪਾਈਆਂ ਨੇ, ਇੰਨਾ ਜ਼ੋਰ ਲਾਇਆ, ਰੋਡ ਸ਼ੋਅ ਕੀਤੇ ਲੁਧਿਆਣੇ, ਸੋ ਕਈ ਪਾਸੇ ਘਿਰਿਆ ਹੋਇਆ।
ਸੱਤ ਜਿਹੜੀਆਂ ਚੋਣਾਂ ਹਾਰ ਚੁੱਕਿਆ ਸਰਜੀਤ ਸਿੰਘ ਸੁਖਬੀਰ ਸਿੰਘ ਬਾਦਲ। ਹੁਣ ਦੁਬਾਰਾ ਉੱਠਣ ਲਈ ਇਹ ਇਸ਼ੂ ਵਧੀਆ। ਕਿਸਾਨ ਜਿਹੜੇ ਪਹਿਲਾਂ ਟੁੱਟ ਚੁੱਕੇ ਨੇ, ਉਹਨਾਂ ਨੂੰ ਲੱਗਦਾ ਕਿ ਮੇਰੇ ਨਾਲ ਆ ਜਾਣਗੇ, ਕਿਉਂਕਿ ਮਸਲਾ ਕਿਸਾਨਾਂ ਦਾ, ਜ਼ਮੀਨਾਂ ਦਾ, ਉਪਜਾਊ ਜ਼ਮੀਨਾਂ ਦਾ। ਇਹ ਵੀ ਕਮਾਲ ਹੈ, ਕਿਸੇ ਨੇ ਨਹੀਂ ਕਿਹਾ ਕਿ ਇਹਦੇ ਪਿੱਛੇ ਕੋਈ ਹੈ ਤਾਂ ਵੱਡੀ ਪਲਾਨਿੰਗ ਜਿਹਦਾ ਇਹ ਜ਼ਿਕਰ ਕਰ ਰਿਹਾ। ਮੈਂ ਤੁਹਾਨੂੰ ਇੱਥੇ ਇੱਕ ਗੱਲ ਕਲੀਅਰ ਕਰਦਾ, ਜੋ ਮਰਜ਼ੀ ਹੈ ਸੁਖਬੀਰ ਸਿੰਘ ਬਾਦਲ ਇੱਥੇ ਠੀਕ ਲੱਗਦਾ। ਸੁਖਬੀਰ ਸਿੰਘ ਬਾਦਲ ਦੇ ਠੀਕ ਹੋਣ ਦਾ ਇੱਕ ਹੋਰ ਕਾਰਨ ਹੈ। ਜਦੋਂ ਕਹਿੰਦੇ ਵੀ ਦਸ ਹਜ਼ਾਰ ਕਰੋੜ ਕਮਾਉਣਾ ਹੈ ਕੇਜਰੀਵਾਲ ਨੇ, ਇਹਨੂੰ ਪਤਾ ਹੈ ਕਿ ਇਹ 'ਚ ਪੈਸਾ ਹੈ। ਇਹਨਾਂ ਨੇ ਆਪਦੇ ਟਾਈਮ ਤੇ ਇਹੀ ਕੁਛ ਕੀਤਾ। ਇਹਨਾਂ ਨੇ ਆਪਦੇ ਟਾਈਮ ਤੇ ਐਰੋ ਸਿਟੀ, ਨਿਊ ਚੰਡੀਗੜ੍ਹ ਜ਼ਮੀਨਾਂ ਅਕਵਾਇਰ ਕੀਤੀਆਂ ਨਾ, ਇਹਨਾਂ ਨੂੰ ਪਤਾ ਵੀ ਕਿੱਥੋਂ ਕਿੱਥੋਂ ਪੈਸਾ ਆਉਂਦਾ। ਤੇ ਇਸ ਕਰਕੇ ਕਹਿੰਦੇ ਵੀ ਇਹਦੇ 'ਚ ਕੇਜਰੀਵਾਲ ਨੇ ਦਸ ਹਜ਼ਾਰ ਕਰੋੜ ਕਮਾਉਣਾ ਹੈ, ਤਾਂ ਭਾਈ ਇਹਨੂੰ ਪਤਾ ਹੈ, ਜੋ ਬਾਤ ਦਿਲ ਸੇ ਨਿਕਲਤੀ ਹੈ ਅਸਰ ਰੱਖਤੀ ਹੈ। ਇਹਨਾਂ ਦੇ ਦਿਲ ਤੋਂ ਨਿਕਲੀ ਗੱਲ ਹੈ। ਇਹ ਤਾਂ ਇਹ ਤਾਂ ਬੈਠੇ ਦੁਖੀ ਹੋ ਬੈਠੇ ਨੇ ਕਿ ਸਾਡੀ ਸਰਕਾਰ ਹੁੰਦੀ ਅਸੀਂ ਇਹੋ ਜਿਹਾ ਕੁਝ ਕਰਦੇ। ਇਹ ਕੋਈ ਇਕੱਲਾ ਕੇਜਰੀਵਾਲ ਨਹੀਂ, ਪਰ ਕੇਜਰੀਵਾਲ ਦੀ ਸਕੀਮ ਡੇਢ ਸਾਲ ਰਹਿੰਦਾ ਤੇ ਤੁਸੀਂ ਇਹ ਕਿਉਂ ਕਰ ਰਹੇ ਹੋ, ਕਿਉਂ ਕਰ ਰਹੇ ਹੋ? ਇਹਦੇ ਪਿੱਛੇ ਕੁਛ ਤਾਂ ਹੈ ਨਾ ਗਲਤ। ਜਿਹੜਾ ਸੁਖਬੀਰ ਸਿੰਘ ਬਾਦਲ ਕਰ ਰਿਹਾ, ਵੱਖਰੀ ਗੱਲ ਹੈ ਕਿ ਕਿੰਨੀ ਕੁ ਸਪੋਰਟ ਉਹਨੂੰ ਮਿਲਣੀ ਹੈ ਜਾਂ ਨਹੀਂ ਮਿਲਣੀ, ਅਕਾਲੀ ਕਿੰਨੇ ਕੁ ਨਾਲ ਆਉਣਗੇ, ਲੇਕਿਨ ਗੱਲ ਠੀਕ ਹੈ। ਤੇ ਛੋਟੇ ਕਿਸਾਨਾਂ ਨੂੰ ਤਾਂ ਵੱਡਾ ਨੁਕਸਾਨ ਹੈ ਇਹ ਸਾਰੀ ਸਕੀਮ ਦਾ। ਇਹ ਜਿਹੜਾ ਸੁਖਬੀਰ ਸਿੰਘ ਬਾਦਲ ਕਹਿ ਰਹੇ ਨਾ, ਵੱਡੇ ਕਿਸਾਨਾਂ ਲਈ ਉਹ ਕਹਿੰਦੇ ਨੇ ਜੀ ਸੱਠ ਪਰਸੈਂਟ ਉਹਨਾਂ ਨੂੰ ਵਾਪਸ ਮਿਲ ਜੂ। ਜੇ ਕਿਸੇ ਦੀ ਪੰਜਾਹ ਏਕੜ ਹੈ, ਉਹਨੂੰ ਸੱਠ ਪਰਸੈਂਟ ਆ ਜਾਣੀ ਹੈ, ਵਾਪਸ ਆ ਜਾਣੀ ਹੈ। ਜੇ ਮੰਨ ਲਓ ਕਿ ਨੌ ਏਕੜ ਹੈ ਕਿਸੇ ਦੀ, ਤੇਤੀ ਪਰਸੈਂਟ ਆ ਜੂਗੀ, ਲੇਕਿਨ ਜਿਹਦੇ ਕੋਲ ਹੈ ਹੀ ਏਕੜ, ਉਹ ਕੀ ਕਰੂਗਾ ਜੀ ਬੰਦਾ? ਕਿ ਨਾਲੇ ਕਿਸਾਨ ਕੀ ਕਰਨਗੇ ਪੈਸਾ ਲੈ ਕੇ? ਕਿਸਾਨਾਂ ਦਾ ਹਾਲ ਬਹੁਤ ਬੁਰਾ ਹੈ। ਮਤਲਬ ਕਿ ਮੈਨੂੰ ਜਦੋਂ ਆ ਜਿਹੜੀਆਂ ਆ ਗਈਆਂ ਨਾ ਹੁਣ ਜ਼ਮੀਨਾਂ, ਆਹ ਸੜਕਾਂ ਦੇ ਕਾਰਨ ਪੈਸਾ ਮਿਲ ਗਿਆ ਕਿਸਾਨਾਂ ਨੂੰ, ਤੇ ਕਿਸਾਨਾਂ ਨੇ ਮਤਲਬ ਮੈਨੂੰ ਇੱਕ ਕਾਰ ਡੀਲਰ ਦੱਸ ਰਿਹਾ ਸੀ, ਕਹਿੰਦਾ ਜੀ ਕਮਾਲ ਹੀ ਹੈ ਸਾਡੇ ਬੰਦੇ, ਕਹਿੰਦੇ ਇੱਕ ਬੋਰੀ 'ਚ ਬੋਰੀ 'ਚ ਨੋਟ ਪੈ ਕੇ ਆ ਗਏ ਲੈ ਕੇ, ਕਹਿੰਦਾ ਵੀ ਉਹ ਕੜਿਆਂ ਵਾਲੀ ਗੱਡੀ ਦੇ ਦੇ। ਕਹਿੰਦਾ ਅਸੀਂ ਸਮਝ ਤੇ ਟਾਈਮ ਲੱਗਿਆ, ਇੱਕ ਸਾਡਾ ਬੰਦਾ ਕਹਿੰਦਾ ਸਿਕਿਉਰਿਟੀ ਗਾਰਡ ਸੀ, ਉਹ ਸਮਝ ਗਿਆ ਜੀ ਓਡੀ ਮੰਗਦਾ ਇਹ, ਓਡੀਆਂ ਲੈ ਲੈਂਦੇ ਨੇ। ਦੋ ਜਿੰਨਾ ਚਿਰ ਪੈਸਾ ਉਨਾ ਚਿਰ ਕੋਈ ਪਲਾਨਿੰਗ ਨਹੀਂ ਕਿ ਜਿਹੜਾ ਪੈਸਾ ਆਇਆ ਕਿਤੇ ਇਨਵੈਸਟ ਕਰਨਾ, ਕਿਵੇਂ ਕਰਨਾ। ਉਹਨਾਂ ਕੋਲ ਉਹ ਕਿਹੜਾ ਜ਼ਿਆਦਾ ਪੜ੍ਹੇ ਲਿਖੇ ਨੇ, ਤੇ ਖਾ ਕੇ ਫਿਰ ਉਹ ਤੋਂ ਬਾਅਦ ਫਿਰ ਹੋ ਜਾਓ ਫਿਰ ਸਿੱਧੇ, ਜਾਂ ਕੋਈ ਬਾਹਰ ਜਾ ਸਕਦਾ। ਹੁਣ ਤਾਂ ਬਾਹਰ ਜਾਣਾ ਵੀ ਔਖਾ ਹੋਇਆ ਪਿਆ। ਜਿਹੜੀ ਪੰਜਾਬ ਦੇ ਉੱਜੜ ਜੂਗਾ ਚਾਲੀ ਹਜ਼ਾਰ ਇੱਕ ਸੌ ਅਠਵੰਜਾ ਪਿੰਡਾਂ ਦੀ ਜ਼ਮੀਨ, ਕੀ ਕਰਨਗੇ ਉਹ? ਕੋਈ ਪਲਾਨਿੰਗ ਨਹੀਂ ਉਹਨਾਂ ਦੇ ਕੋਲ, ਕੁਛ ਨਹੀਂ। ਇਹ ਜਿਹੜਾ ਵੀ ਉਹ ਸੀ ਜੀ ਉਹਨਾਂ ਦੀ ਆਪਸ਼ਨਲ ਬਿਲਕੁਲ ਗਲਤ ਹੈ।
ਉਹਨਾਂ ਦੂਜੀ ਗੱਲ ਬਿਲਕੁਲ ਇਹ ਨਹੀਂ ਕਿ ਤ- ਤਿੰਨ ਸਾਲ 'ਚ ਕੋਈ ਡਿਵੈਲਪ ਹੋ ਜਾਊਗਾ, ਇਹੋ ਜਿਹਾ ਕੁਛ ਨਹੀਂ ਹੋਣਾ, ਜੋ ਮਰਜ਼ੀ ਕਹੀ ਜਾਣ। ਚਲੋ ਖੈਰ, ਸੁਖਬੀਰ ਸਿੰਘ ਬਾਦਲ ਨੇ ਇਸ਼ੂ ਚੱਕ ਲਿਆ। ਹੁਣ ਸੁਖਬੀਰ ਸਿੰਘ ਬਾਦਲ ਕਹਿੰਦਾ ਸਾਰਾ ਕੁਝ ਕੇਜਰੀਵਾਲ ਕਰ ਰਿਹਾ, ਇਹ ਦਿੱਲੀ ਵਾਲ ਕਰ ਰਹੇ ਨੇ, ਇਹਨੂੰ ਤਾਂ ਪੁੱਛ ਹੀ ਨਹੀਂ ਰਹੇ ਭਗਵੰਤ ਸਿੰਘ ਮਾਨ ਨੂੰ। ਵੈਸੇ ਇਹ ਵੀ ਸਵਾਲ ਉੱਠ ਖੜਿਆ ਕਿ ਭਗਵੰਤ ਮਾਨ ਦੀ ਰਜ਼ਾਮੰਦੀ ਹੈ ਇਹਦੇ 'ਚ ਕਿ ਨਹੀਂ ਹੈ? ਪਰ ਭਗਵਾਨ ਉਹ ਤਾਂ ਚੀਫ ਸੈਕਟਰੀ ਨੂੰ ਦੇਤਾ ਸਾਰੇ ਪਾਵਰ ਤਾਂ ਚੀਫ ਸੈਕਟਰੀ ਕੋਲ ਨੇ ਹੁਣ ਤਾਂ ਉਹ- ਉਹਦੇ ਆਰਡਰ ਦਿੱਲੀ ਤੋਂ, ਜਿਵੇਂ ਪੁਲਿਸ ਵਾਲਿਆਂ ਨੂੰ ਕਹਿੰਦੇ ਵੀ ਦਿੱਲੀ ਤੋਂ ਆਰਡਰ ਨੇ, ਤੇ ਵੈਸੇ ਇਸ ਤਰ੍ਹਾਂ ਦੇ ਆਰਡਰ ਕੇਜਰੀਵਾਲ ਦੇ ਚ ਹੁੰਦੇ ਨੇ, ਆਪਾਂ ਪਹਿਲਾਂ ਨਹੀਂ ਦੇਖਿਆ। ਜਦੋਂ ਕੱਲ੍ਹ ਉਹ ਕਹਿੰਦੇ ਸੀ ਜੀ ਮਜੀਠੀਆ ਲਈ ਪੁਲਿਸ ਦਿੱਲੀ ਗਈ ਪੰਜਾਬ ਦੀ, ਦਿੱਲੀ ਪੁਲਿਸ ਨੇ ਨਹੀਂ ਕੋਪ- ਜਿਹੜਾ ਕੋਆਪਰੇਟ ਕੀਤਾ, ਕਿਉਂ ਕਰਨਗੇ ਜੀ ਉਹ? ਜਦੋਂ ਕੇਜਰੀਵਾਲ, ਜਦੋਂ ਪੰਜਾਬ ਸਰਕਾਰ ਬਣੀ ਹੈ, ਤੁਹਾਡੇ ਯਾਦ ਹੋਊ, ਅਲਕਾ ਲਾਂਬਾ, ਕੁਮਾਰ ਵਿਸ਼ਵਾਸ, ਚੱਡਾ, ਸਭ ਤੇ ਪੁਲਿਸ ਭੇਜੀ ਸੀ। ਉਹਨਾਂ ਨੇ ਕਰਨਾਲ ਤੋਂ ਪਹਿਲੇ ਆ ਕੇ ਖੋਹ ਕੇ ਲੈ ਗਏ ਸੀ ਆਪਦੇ ਬੰਦੇ ਦਿੱਲੀ ਪੁਲਿਸ ਵਾਲੇ। ਸੋ ਇਹੋ ਜਿਹਾ ਕੁਛ ਉਹ ਵੀ ਕਰਦਾ ਹੈ ਤੇ ਹੁੰਦਾ ਹੈ। ਲੇਕਿਨ ਹੁਣ ਆਪਾਂ ਇਹਨੂੰ ਸਮ ਅਪ ਕਰੀਏ ਅੱਜ ਦੀ ਇਸ ਵੀਡੀਓ ਨੂੰ। ਜੇ ਆਪਾਂ ਸਮ ਅਪ ਕਰਦੇ ਹੋਏ ਇਹ ਗੱਲ ਕਹੀਏ ਤਾਂ ਗਲਤ ਨਹੀਂ ਹੋਊ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਇਸ਼ੂ ਉਹਦਾ ਬਿਲਕੁਲ ਠੀਕ ਹੈ, ਮੁੱਦਾ ਠੀਕ ਹੈ, ਇਹੀ ਮੁੱਦਾ ਕਿਸਾਨ ਜਥੇਬੰਦੀਆਂ ਵੀ ਚੱਕ ਰਹੀਆਂ ਨੇ, ਬਿਲਕੁਲ ਠੀਕ ਹੈ। ਪਰ ਦੂਜੇ ਪਾਸੇ ਇਹ ਗੱਲ ਵੀ ਠੀਕ ਹੈ ਕਿ ਕੀ ਮੁੱਦਾ ਠੀਕ ਹੋਣ ਦੇ ਬਾਵਜੂਦ ਕੀ ਸੁਖਬੀਰ ਸਿੰਘ ਬਾਦਲ ਨੂੰ ਸਪੋਰਟ ਮਿਲੂ? ਕੀ ਜੇ ਮਿਲਦੀ ਹੈ ਤੇ ਜਿਵੇਂ ਹਿੱਕ ਥਾਪੜ ਕੇ ਕਿਹਾ ਕਿ ਮੈਂ ਨਹੀਂ ਹੋਣ ਦੇਣਾ ਹੈ, ਜੋ ਮਰਜ਼ੀ ਹੋ ਜੇ ਮੈਂ ਨਹੀਂ ਹੋਣ ਦੇਣਾ, ਇਹ ਜ਼ਮੀਨ ਅਕਵਾਇਰ ਨਹੀਂ ਹੋਣ ਦੇਣੀ, ਇਹ ਜੇ ਗੱਲ ਹੁੰਦੀ ਹੈ ਤਾਂ ਕਿਹਨੂੰ ਨੁਕਸਾਨ ਹੈ? ਕੇਜਰੀਵਾਲ ਨੂੰ। ਤੇ ਕੇਜਰੀਵਾਲ ਹੁਣ ਸਿੱਧਾ ਹੋ ਗਿਆ, ਫੜ ਲਓ ਇਹਨੂੰ, ਕਰ ਲਓ ਡਿਟੇਨ, ਆਪਦੀ ਫੌਜ ਲਾਤੀ, ਸਾਰੇ ਜਿਹੜੇ ਬੰਦੇ ਨਸ਼ੇ ਦੇ ਸੌਦਾਗਰਾਂ ਨੂੰ ਛਡਾਉਂਦੇ ਨੇ, ਕੋਈ ਹੋਵੇ ਅਸੀਂ ਨਹੀਂ ਉਹਨੂੰ ਛੱਡਾਂਗੇ। ਹਰਪਾਲ ਚੀਮਾ ਵੀ, ਅਮਨ ਅਰੋੜਾ ਸ਼ੁਰੂ ਹੋ ਗਏ। ਡਿਟੇਨ ਹੋਏ ਨੂੰ ਹਾਲੇ ਦਸ ਮਿੰਟ ਵੀ ਨਹੀਂ ਹੋਏ ਸੀ ਸੁਖਬੀਰ ਸਿੰਘ ਬਾਦਲ ਨੂੰ ਤੇ ਹਰਪਾਲ ਸਿੰਘ ਚੀਮਾ ਲਾਈਵ ਹੋ ਗਿਆ, ਕੋਈ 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 ਲਾਈਵ ਹੋ ਗਿਆ, ਤੋ ਉਧਰ ਨੂੰ ਚੱਲ ਪਏ ਤੇ ਲੜਾਈ ਸਿੱਧੀ ਹੈ। ਹੁਣ ਮਸਲਾ ਕੱਲਾ ਬਿਕਰਮ ਮਜੀਠੀਆ ਵਾਲਾ ਨਹੀਂ ਰਿਹਾ। ਮੈਂ ਜਿਹੜੀ ਗੱਲ ਦੱਸਣੀ ਚਾਹੁੰਦਾ ਇਸ ਵੀਡੀਓ 'ਚ, ਅਸਲ ਦੇ ਵਿੱਚ ਮੁੱਦਾ ਜ਼ਮੀਨ ਅਕਵਾਇਰ ਦਾ ਹੋ ਗਿਆ। ਉਹ ਐਂ ਲੱਗਦਾ ਹੈ ਕਿ ਇਹਦਾ ਡ੍ਰੀਮ ਪ੍ਰੋਜੈਕਟ ਬਣਿਆ ਹੈ ਕੇਜਰੀਵਾਲ ਦਾ, ਇਹ ਹੁਣ ਉਹਨੂੰ ਰੋਕਣ ਨੂੰ ਫਿਰਦਾ ਹੈ। ਲੜਾਈ ਇਸ ਤਰ੍ਹਾਂ ਦੀ ਹੈ, ਕੀ ਡਿਵੈਲਪਮੈਂਟ ਹੁੰਦੀ ਹੈ, ਕਿਹੜੀ ਅਪਡੇਟ ਹੁੰਦੀ ਹੈ, ਇਹ ਤੁਹਾਨੂੰ ਦੱਸਦੇ ਰਹਾਂਗੇ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।